ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਨਾਮ ਨਿਧਾਨ ਅਕੁੱਟ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਨਾਮ ਨਿਧਾਨ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ, ਵਾਲੀਏ ਕੁਲ ਆਲਮ, ਸਾਹਿਬ ਕਮਾਲ, ਦਸ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਸਤਿਗੁਰਾਂ ਦੀ ਕਿਰਪਾ ਸਦਕਾ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਅੰਦਰ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਸ੍ਰੀ ਰਾਗ ਦੇ ਵਿੱਚ ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ, ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇਸ ਸੰਸਾਰ ਦੇ ਵਿੱਚ ਆਪਾਂ ਜੀਵ ਮਨੁੱਖ ਕੁਝ ਪ੍ਰਾਪਤ ਕਰਨ ਵਾਸਤੇ ਆਏ ਹਾਂ। ਇਹ ਮਨੁੱਖਾ ਜਨਮ ਜੋ ਸਾਨੂੰ ਪ੍ਰਾਪਤ ਹੋਇਆ ਹੈ, ਪਾਤਸ਼ਾਹ ਕਹਿੰਦੇ ਇਹ ਦੁਰਲਭ ਦੇਹ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚ ਇਹ ਦੁਰਲਭ ਦੇਹ ਦੱਸੀ ਹੈ ਮਹਾਰਾਜ ਨੇ। ਤੇ ਇਸ ਦਾ ਕੁਝ ਮਕਸਦ ਦੱਸਿਆ ਹੈ ਪ੍ਰਾਪਤੀ ਦਾ। ਚੁਰਾਸੀ ਲੱਖ ਜੂਨਾਂ, ਮਹਾਰਾਜ ਕਹਿੰਦੇ ਲੱਖ ਚੁਰਾਸੀ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਚੁਰਾਸੀ ਲੱਖ ਜੂਨਾਂ ਅਕਾਲ ਪੁਰਖ ਨੇ ਕਹਿੰਦੇ ਪੈਦਾ ਕੀਤੀਆਂ। ਸਾਰਿਆਂ ਤੋਂ ਸਿਰਮੌਰ ਮਨੁੱਖ ਬੰਦਾ ਹੈ, ਇਹਨੂੰ ਸੁਰਤ ਦਿੱਤੀ ਹੈ, ਇਹ ਆਪਣੇ ਜੀਵਨ ਦੇ ਵਿੱਚ ਤਰੱਕੀ ਕਰ ਸਕਦਾ ਹੈ। ਆਪਣੇ ਜੀਵਨ ਦੇ ਵਿੱਚ ਮਨੁੱਖ ਨੇ ਤਰੱਕੀ ਕੀਤੀ ਵੀ ਬੜੀ ਹੈ। ਕਿਸੇ ਸਮੇਂ ਇਹ ਮਨੁੱਖ ਤਨ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਕੱਪੜਾ ਨਹੀਂ ਸੀ ਪਹਿਨਦਾ। ਫਿਰ ਇਹਨੇ ਪੱਤਿਆਂ ਦੇ ਨਾਲ ਤਨ ਨੂੰ ਕੱਜਣਾ ਸ਼ੁਰੂ ਕੀਤਾ। ਹੌਲੀ ਹੌਲੀ ਇਹ ਕਪਾਹ ਆਦਿਕ ਲੈ ਕੇ ਉਹਦੇ ਤੋਂ ਸੂਤ ਕੱਤਣ ਲੱਗ ਪਿਆ। ਚਰਖਿਆਂ ਦੇ ਨਾਲ ਇਹਨੇ ਸੂਤ ਕੱਤਿਆ, ਇਹ ਕੱਪੜਾ ਬਣਾਉਣ ਲੱਗ ਪਿਆ। ਹੌਲੀ ਹੌਲੀ ਕੱਪੜਿਆਂ ਦੀਆਂ ਮਿੱਲਾਂ ਬਣਾ ਲਈਆਂ ਨੇ। ਅੱਜ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਵੀ ਕਿੰਨੇ ਕੁ ਤਰ੍ਹਾਂ ਦਾ ਕੱਪੜਾ ਇਹਨੇ ਇਜਾਦ ਕੀਤਾ ਆ, ਕਿੰਨੇ ਕੁ ਡਿਜ਼ਾਈਨ, ਕਿੰਨੇ ਕੁ ਫੈਸ਼ਨ, ਕੋਈ ਅੰਤ ਹੀ ਨਹੀਂ ਹੈ। ਚੱਲਿਆ ਕਿੱਥੋਂ ਸੀ? ਪੱਤਿਆਂ ਤੋਂ। ਤਰੱਕੀ ਹੋਈ ਹੈ ਨਾ। ਖਾਣ ਪੀਣ ਦੇ ਵਿੱਚ ਕੰਦ ਮੂਲ ਖਾਂਦਾ ਸੀ ਪਹਿਲਾਂ, ਪੱਤੇ ਖਾਂਦਾ ਸੀ ਰੁੱਖਾਂ ਦੇ, ਕੰਦ ਮੂਲ ਖਾ ਕੇ ਆਪਣਾ ਪੇਟ ਭਰਦਾ ਸੀ। ਹੌਲੀ ਹੌਲੀ ਇਹਨੂੰ ਅਗਨੀ ਦੀ ਸਮਝ ਆਈ, ਅਗਨੀ ਦੀ ਖੋਜ ਕੀਤੀ, ਅਗਨੀ ਪੈਦਾ ਕੀਤੀ। ਇਹਨੇ ਜਿਹੜੇ ਸਾਗ ਪਾਤ ਉਹਨਾਂ ਨੂੰ ਰਿੰਨਣਾ ਸ਼ੁਰੂ ਕਰ ਦਿੱਤਾ, ਨਮਕ ਲੱਭ ਲਿਆ, ਨਮਕ ਪਾਉਣਾ ਸ਼ੁਰੂ ਕਰਤਾ। ਹੌਲੀ ਹੌਲੀ ਹੋਰ ਕਈ ਮਸਾਲੇ ਲੱਭ ਲਏ। ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਖਾਣ ਪੀਣ ਦੇ ਵਾਸਤੇ ਮਨੁੱਖ ਨੇ ਇੰਨਾ ਕੁਛ ਪੈਦਾ ਕਰ ਲਿਆ, ਬਣਾ ਲਿਆ ਵੀ ਜਿਹਦੀ ਕੋਈ ਗਿਣਤੀ ਕੀਤੀ ਹੀ ਨਹੀਂ ਜਾ ਸਕਦੀ। ਕੋਈ ਗਿਣਤੀ ਨਹੀਂ ਵੀ ਕਿੰਨਾ ਕੁ ਕੁਛ ਮਨੁੱਖ ਨੇ ਬਣਾ ਲਿਆ ਆਪਣੇ ਖਾਣ ਦੇ ਲਈ। ਕਿਸੇ ਸਮੇਂ ਇਹ ਮਨੁੱਖ ਪੈਦਲ ਚੱਲਦਾ ਸੀ, ਫਿਰ ਇਹਨੇ ਪਹੀਏ ਦੀ, ਚੱਕੇ ਦੀ ਖੋਜ ਕੀਤੀ। ਇਹਨੇ ਸਾਈਕਲ ਬਣਾਇਆ, ਬੈਲ ਗੱਡੀਆਂ ਪਹਿਲਾਂ ਬਣਾਈਆਂ, ਪਸ਼ੂਆਂ ਤੇ ਸਵਾਰੀ ਕਰਨ ਲੱਗਿਆ, ਘੋੜੇ, ਖੱਚਰ, ਖੋਤੇ, ਇਹ ਸਾਰਿਆਂ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਘੋੜਿਆਂ ਦੀ ਸਵਾਰੀ ਕਰਨ ਲੱਗਾ, ਹਾਥੀਆਂ ਦੀ ਸਵਾਰੀ ਕਰਨ ਲੱਗ ਪਿਆ।
ਪਹੀਏ ਦੀ ਖੋਜ ਕਰਕੇ ਇਹਨੇ ਬੈਲ ਗੱਡੀਆਂ ਬਣਾ ਲਈਆਂ, ਹੌਲੀ ਹੌਲੀ ਸਾਈਕਲ ਬਣਾ ਲਿਆ, ਮੋਟਰ ਗੱਡੀਆਂ, ਹਵਾਈ ਜਹਾਜ਼, ਰਾਕਟ, ਕਿੱਥੋਂ ਤੱਕ ਇਹ ਬੰਦਾ ਜਿਹੜਾ ਪਹੁੰਚ ਗਿਆ। ਇਹਨੇ ਬਹੁਤ ਤਰੱਕੀ ਕੀਤੀ ਇਸ ਪਾਸੇ। ਬਾਹਰਲੇ ਪਾਸੇ ਨੂੰ ਜਦੋਂ ਆਪਾਂ ਵੇਖਦੇ ਹਾਂ, ਬੰਦਾ ਜਦੋਂ ਤੋਂ ਚੱਲਿਆ ਹੈ, ਬਾਹਰਲੇ ਪਾਸੇ ਇਹਨੇ ਬਹੁਤ ਤਰੱਕੀ ਕੀਤੀ, ਕਿਉਂਕਿ ਇਹਦੇ ਕੋਲ ਸਮਝ ਹੈ, ਇਹਦੇ ਕੋਲ ਸੁਰਤ ਹੈ, ਇਹ ਕਰ ਸਕਦਾ। ਬਾਕੀ ਜੂਨਾਂ ਨਹੀਂ ਕਰ ਸਕਦੀਆਂ, ਉਹ ਨਹੀਂ ਇੰਨੀ ਤਰੱਕੀ ਕਰ ਸਕਦੇ, ਉਹਨਾਂ ਨੇ ਇੰਨੀ ਤਰੱਕੀ ਨਹੀਂ ਕੀਤੀ। ਜਿਵੇਂ ਹਜ਼ਾਰਾਂ ਸਾਲ ਪਹਿਲਾਂ ਬਾਕੀ ਜੂਨਾਂ ਜਿਉਂਦੀਆਂ ਸੀ, ਉਸੇ ਤਰ੍ਹਾਂ ਅੱਜ ਜਿਉਂਦੇ ਨੇ। ਜੇ ਸ਼ੇਰ ਹਜ਼ਾਰਾਂ ਸਾਲ ਪਹਿਲਾਂ ਮਾਸ ਖਾਂਦਾ ਸੀ ਸ਼ਿਕਾਰ ਕਰਕੇ, ਅੱਜ ਵੀ ਉਵੇਂ ਹੀ ਖਾਂਦਾ। ਜਿਵੇਂ ਚੱਲਦੇ ਸੀ ਇਹ ਜੀ ਜੰਤ, ਉਵੇਂ ਹੀ ਅੱਜ ਵੀ ਚੱਲਦੇ ਨੇ, ਕੋਈ ਤਰੱਕੀ ਨਹੀਂ ਹੋਈ ਇਹਨਾਂ ਦੀ। ਮਨੁੱਖ ਨੇ ਤਰੱਕੀ ਕੀਤੀ ਹੈ, ਇਹਨੇ ਸਮੁੰਦਰਾਂ ਨੂੰ ਖੋਜਿਆ, ਇਹਨੇ ਪਹਾੜਾਂ ਨੂੰ ਖੋਜਿਆ, ਇਹਨੇ ਆਸਮਾਨ ਨੂੰ ਖੋਜਿਆ, ਅਸਮਾਨ 'ਚ ਬਹੁਤ ਕੁਝ ਲੱਭਿਆ। ਇਹਨੇ ਤਰੱਕੀ ਕੀਤੀ ਕਿਉਂਕਿ ਇਹਦੇ ਕੋਲ ਸੁਰਤ ਹੈ, ਇਹਦਾ ਮਤਲਬ ਇਹ ਵਿਸ਼ੇਸ਼ ਹੈ। ਬਾਕੀ ਤਾਂ ਕੋਈ ਜੂਨ ਐਸੀ ਨਹੀਂ ਲੱਗਦੀ ਦਿਸਦੀ ਵੀ ਜਿਹਨੇ ਕੋਈ ਤਰੱਕੀ ਕੀਤੀ ਹੋਵੇ, ਸਿਰਫ ਇਹੋ ਹੀ ਤਰੱਕੀ ਕਰ ਰਿਹਾ ਹੈ। ਬਾਹਰਲੇ ਪਾਸੇ ਤਾਂ ਇਹਨੇ ਤਰੱਕੀ ਮਹਾਰਾਜ ਕਹਿੰਦੇ ਬਹੁਤ ਕਰ ਲਈ, ਪਰ ਇਹ ਅੰਦਰਲੇ ਪਾਸੇ ਵੀ ਤਰੱਕੀ ਕਰ ਸਕਦਾ ਸੀ। ਅੰਦਰ ਤਰੱਕੀ ਕੀਤੀ ਪਰ ਬਹੁਤ ਥੋੜ੍ਹਿਆਂ ਨੇ, ਜਿਨ੍ਹਾਂ ਨੂੰ ਅਸੀਂ ਕੋਈ ਸੰਤ, ਭਗਤ, ਮਹਾਂਪੁਰਸ਼, ਰਿਸ਼ੀ ਮੁਨੀ ਕਹਿ ਦਿੰਦੇ ਹਾਂ, ਵੀ ਉਹਨਾਂ ਨੇ ਅੰਦਰਲੇ ਪਾਸੇ ਖੋਜ ਕੀਤੀ, ਅੰਦਰ ਦੀ ਤਰੱਕੀ ਉਹਨਾਂ ਨੇ ਵੇਖੀ ਹੈ, ਅੰਦਰਲੇ ਪਾਸੇ ਖੋਜ ਕਰਕੇ ਅੰਦਰ ਉਹਨਾਂ ਨੇ ਬਹੁਤ ਕੁਝ ਲੱਭਿਆ। ਜੋ ਕੁਝ ਸਾਨੂੰ ਬਾਹਰ ਦਿਖਾਈ ਦਿੰਦਾ ਹੈ, ਇਹ ਸਾਰਾ ਕੁਝ ਆਇਆ ਅੰਦਰੋਂ ਹੀ ਹੈ। ਸਮਝ ਤੇ ਅੰਦਰੋਂ ਹੀ ਪਈ ਨਾ ਬੰਦੇ ਨੂੰ, ਮਨੁੱਖ ਨੂੰ। ਪਰ ਅੰਦਰਲੇ ਪਾਸੇ ਮਹਾਰਾਜ ਕਹਿੰਦੇ ਪਰਮੇਸ਼ਰ ਨੇ ਹੋਰ ਬਹੁਤ ਕੁਝ ਰੱਖਿਆ ਹੋਇਆ, ਉਹਨੇ ਆਪਣਾ ਆਪ ਹੀ ਅੰਦਰ ਰੱਖਿਆ ਹੋਇਆ। ਇਹ ਜੀਵ ਜੋ ਬ੍ਰਹਮ ਦੀ ਅੰਸ਼ ਹੈ, ਉਸੇ ਦਾ ਰੂਪ ਹੈ ਤੇ ਉਹਦਾ ਰੂਪ ਇਹ ਹੋ ਸਕਦਾ ਸੀ ਦੁਬਾਰਾ ਫਿਰ ਉਹਦੇ ਵਿੱਚ ਦੁਬਾਰਾ ਫਿਰ ਮਿਲ ਸਕਦਾ ਹੈ। ਇਸ ਕਰਕੇ ਇਹ ਮਨੁੱਖਾ ਦੇਹੀ ਨੂੰ ਵਿਸ਼ੇਸ਼ ਕਿਹਾ ਗਿਆ ਹੈ ਕਿ ਇਹ ਪਰਮਾਤਮਾ ਹੋ ਸਕਦਾ ਹੈ, ਪਰਮੇਸ਼ਰ ਹੋ ਸਕਦਾ ਹੈ।
ਕਬੀਰ ਸਾਹਿਬ ਜੀ ਵਰਗਿਆਂ ਨੇ ਕਹਿ ਦਿੱਤਾ ਵੀ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਉਹ ਆਂਦੇ ਰਾਮ ਤੇ ਕਬੀਰ ਇੱਕ ਹੋ ਗਏ, ਹੁਣ ਕੋਈ ਫਰਕ ਹੀ ਨਹੀਂ ਰਹਿ ਗਿਆ, ਕੋਈ ਪਛਾਣ ਹੀ ਨਹੀਂ ਸਕਦਾ ਵੀ ਰਾਮ ਕੌਣ ਹੈ ਤੇ ਕਬੀਰ ਕੌਣ ਹੈ। ਅੰਦਰ ਮਾਲਕ ਨੇ ਸਾਡੇ ਸਾਰਾ ਕੁਝ ਰੱਖਿਆ, ਅੰਦਰਲੇ ਪਾਸੇ ਰੱਖਿਆ ਪਰਮੇਸ਼ਰ ਨੇ। ਤੇ ਆ ਜਿਹੜੀ ਧਰਮ ਦੀ ਸਾਧਨਾ ਹੈ, ਆਪਾਂ ਗੁਰੂ ਘਰ ਚੱਲ ਕੇ ਆਏ ਹਾਂ, ਇੱਥੇ ਆ ਕੇ ਆਪਾਂ ਗੁਰੂ ਦੇ ਕੋਲ ਆ ਕੇ ਅੰਦਰ ਦੀ ਖੋਜ ਸਿੱਖਣੀ ਹੈ ਵੀ ਅੰਦਰਲੇ ਪਾਸੇ ਜਾਣਾ ਹੈ, ਕਿ ਅੰਦਰਲੇ ਪਾਸੇ ਅਸੀਂ ਲੱਭ ਸਕੀਏ, ਅਸੀਂ ਖੋਜ ਕਰ ਸਕੀਏ। ਗੁਰੂ ਸਾਹਿਬ ਸਾਨੂੰ ਅੰਦਰਲੇ ਪਾਸੇ ਖੋਜ ਕਰਨੀ ਦੱਸਦੇ ਹਨ ਕਿ ਤੇਰੇ ਅੰਦਰ ਰੱਖਿਆ ਹੋਇਆ ਪਰਮੇਸ਼ਰ ਨੇ ਸਾਰਾ ਕੁਝ, ਅੰਦਰ ਲੱਭ। ਬੰਦਾ ਸੁੱਖ ਦੀ ਆਸ ਕਰਦਾ, ਬਾਹਰੋਂ ਲੱਭਦਾ ਸੁੱਖ, ਬਾਹਰਲੇ ਪਾਸੇ ਸੁੱਖ ਲੱਭਦੇ ਆਪਾਂ ਤੁਰੇ ਫਿਰਦੇ ਹਾਂ, ਭੱਜੇ ਫਿਰਦੇ ਹਾਂ, ਪਰ ਸਾਨੂੰ ਸੁੱਖ ਤੇ ਕਿਤੇ ਲੱਭਦਾ ਨਹੀਂ ਹੈ। ਸੁੱਖ ਦੀ ਤਲਾਸ਼ ਤੇ ਸਾਨੂੰ ਹੈ, ਸੁੱਖ ਲੱਭਦੇ ਤੇ ਤੁਰੇ ਫਿਰਦੇ ਹਾਂ, ਹਰ ਇੱਕ ਨੂੰ ਸੁੱਖ ਚਾਹੀਦਾ ਹੈ, ਪਰ ਉਹ ਸੁੱਖ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਆ। ਬਾਹਰਲੇ ਪਾਸੇ ਤੇ ਜਗਤ ਦੇ ਵਿੱਚ ਗੁਰੂ ਸਾਹਿਬ ਨੇ ਆਖਿਆ ਵੀ ਮਿਰਗ ਤ੍ਰਿਸ਼ਨਾ ਹੈ। ਮਿਰਗ ਤ੍ਰਿਸ਼ਨਾ ਇਹ ਜਗ ਰਚਨਾ, ਦੇਖੋ ਨੈਣ ਪਸਾਰ। ਮਹਾਰਾਜ ਕਹਿੰਦੇ ਅੱਖਾਂ ਖੋਲ ਕੇ ਵੇਖ, ਇਹ ਜਗਤ ਜਿਹੜਾ ਸਾਰਾ ਮਿਰਗ ਤ੍ਰਿਸ਼ਨਾ ਹੈ। ਮਿਰਗ ਤ੍ਰਿਸ਼ਨਾ ਕੀ ਹੁੰਦੀ ਹੈ? ਜਿਵੇਂ ਇੱਕ ਮਿਰਗ ਮਾਰੂਥਲ ਦੇ ਵਿੱਚ ਦੌੜ ਭੱਜ ਕਰਦਾ ਹੈ, ਉਹਨੂੰ ਪਾਣੀ ਦੀ ਪਿਆਸ ਲੱਗੀ ਹੈ ਤੇ ਦੂਰ ਦੇਖਦਾ ਹੈ, ਉਹਨੂੰ ਦੂਰ ਪਾਣੀ ਦਿਖਾਈ ਦਿੰਦਾ ਹੈ। ਮਿਰਗ ਭੱਜਦਾ ਹੈ, ਉੱਥੇ ਜਾਂਦਾ, ਉੱਥੇ ਵੇਖਦਾ ਪਾਣੀ ਹੈ ਹੀ ਨਹੀਂ, ਤੇ ਫਿਰ ਅੱਗੇ ਵੇਖਦਾ, ਅੱਗੇ ਲੱਭਦਾ ਪਾਣੀ ਫਿਰ ਦੂਰ ਦਿਖਾਈ ਦਿੰਦਾ ਹੈ, ਫਿਰ ਉੱਥੇ ਪਹੁੰਚਦਾ ਹੈ, ਉੱਥੇ ਫਿਰ ਦੇਖਦਾ ਪਾਣੀ ਨਹੀਂ। ਅਸਲ ਦੇ ਵਿੱਚ ਉਹ ਜਿਹੜੀ ਰੇਤ ਲਿਸ਼ਕਦੀ ਆ ਤੇ ਉਹ ਭੁਲੇਖਾ ਪੈਂਦਾ ਪਾਣੀ ਦਾ। ਇਸੇ ਤਰ੍ਹਾਂ ਹੀ ਪਾਤਸ਼ਾਹ ਕਹਿੰਦੇ ਉਹ ਲੱਭਦਾ ਲੱਭਦਾ ਅਖੀਰ ਮਾਰੂਥਲ ਦੇ ਵਿੱਚ ਭੱਜਦਾ ਭੱਜਦਾ ਮਰ ਜਾਂਦਾ ਆ, ਪਾਣੀ ਉਹਨੂੰ ਪ੍ਰਾਪਤ ਹੀ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਸਾਡੇ ਜੀਵਨ ਦੇ ਵਿੱਚ ਆਪਾਂ ਸੁੱਖ ਦੀ ਤਲਾਸ਼ ਕਰਦੇ ਹਾਂ, ਸੁੱਖ ਦੇਖਦੇ ਹਾਂ ਦੂਸਰਿਆਂ ਦੇ ਵਿੱਚ ਵੀ ਦੂਸਰਾ ਫਲਾਨਾ ਜਿਹੜਾ ਉਹ ਬਹੁਤ ਸੁਖੀ ਦਿਖਾਈ ਦਿੰਦਾ, ਉਹਨੇ ਬੜਾ ਸੋਹਣਾ ਘਰ ਬਣਾ ਲਿਆ, ਇਹ ਬੜਾ ਸੁਖੀ ਹੈ, ਇਹਦੇ ਕੋਲ ਗੱਡੀ ਬਹੁਤ ਵੱਡੀ ਹੈ, ਇਹ ਬੜਾ ਸੁਖੀ ਹੈ। ਅਸਲ 'ਚ ਦੂਜੇ ਦਾ ਪਤਾ ਤਾਂ ਹੈ ਨਹੀਂ ਨਾ ਆਪਾਂ ਨੂੰ ਵੀ ਉਹ ਬੰਦਾ ਸੁਖੀ ਹੈ ਕਿ ਦੁਖੀ ਹੈ।
ਗੁਰੂ ਸਾਹਿਬ ਕਹਿੰਦੇ ਵੀ ਇਹ ਜਗਤ ਦੇ ਅੰਦਰ ਨਾਮ ਤੋਂ ਬਿਨਾਂ ਕੋਈ ਵੀ ਸੁਖੀ ਨਹੀਂ। ਹਰ ਕੇ ਨਾਮ ਬਿਨਾਂ ਦੁੱਖ ਪਾਵੈ, ਭਗਤ ਬਿਨਾਂ ਸਹਿਸਾ ਨਹੀਂ ਚੂਕੈ, ਗੁਰ ਇਹ ਭੇਦ ਬਤਾਵੈ। ਭਗਤੀ ਤੋਂ ਬਿਨਾਂ ਮਹਾਰਾਜ ਕਹਿੰਦੇ ਸੁੱਖ ਹੈ ਹੀ ਨਹੀਂ, ਨਾਮ ਤੋਂ ਬਿਨਾਂ ਸੁੱਖ ਹੈ ਹੀ ਨਹੀਂ। ਹਰ ਕੇ ਨਾਮ ਬਿਨਾਂ ਦੁੱਖ ਪਾਵੇ, ਦੁੱਖ ਹੀ ਹੈ ਦੁੱਖ। ਨਾਮ ਤੋਂ ਬਿਨਾਂ ਕਿਤੇ ਸੁੱਖ ਨਹੀਂ ਹੈ। ਆਪਣੇ ਅੰਦਰ ਜਿੰਨਾ ਚਿਰ ਨਹੀਂ ਲੱਭਿਆ, ਨਾਮ ਨੂੰ ਅੰਦਰ ਨਹੀਂ ਖੋਜਿਆ, ਜਿੰਨਾ ਚਿਰ ਪਾਤਸ਼ਾਹ ਕਹਿੰਦੇ ਸੁੱਖ ਹੈ ਹੀ ਨਹੀਂ ਕਿਤੇ। ਆਪਾਂ ਦੇਖਦੇ ਹਾਂ ਦੂਜਿਆਂ ਵੱਲ, ਫਿਰ ਉਹ ਚੀਜ਼ ਦੀ ਪ੍ਰਾਪਤੀ ਵਾਸਤੇ ਦੌੜ ਭੱਜ ਕਰਦੇ ਹਾਂ। ਜਦੋਂ ਉਹ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ ਫਿਰ ਵੇਖਦੇ ਹਾਂ ਦੂਜਾ, ਫਿਰ ਗਾਂਹ ਦੇਖਦੇ ਹਾਂ ਵੀ ਉਹ ਫਲਾਨੀ ਚੀਜ਼ ਮਿਲ ਜੇ ਫੇਰ ਸੁਖੀ ਹੋ ਜਾਂਗੇ, ਫਲਾਨੀ ਚੀਜ਼ ਮਿਲ ਜੇ ਫੇਰ ਸੁਖੀ ਹੋ ਜਾਂਗੇ। ਕਰਦਿਆਂ ਕਰਦਿਆਂ ਬੰਦਾ ਆਪਣਾ ਜੀਵਨ ਪੂਰਾ ਬਤੀਤ ਕਰਕੇ ਸੰਸਾਰ ਤੋਂ ਤੁਰ ਜਾਂਦਾ ਤੇ ਸੁੱਖ ਕਿਤੇ ਵੀ ਨਹੀਂ ਮਿਲਦਾ ਹੈ, ਸੁਖੀ ਹੁੰਦਾ ਹੀ ਨਹੀਂਗਾ। ਸੁੱਖ ਨਾਮ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰਲੇ ਪਾਸੇ ਝਾਤੀ ਮਾਰ, ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ। ਪਾਤਸ਼ਾਹ ਕਹਿੰਦੇ ਤੇਰੇ ਘਰੇ ਹੀ ਸੌਦਾ ਪਿਆ, ਤੇਰੇ ਘਰ ਦੇ ਵਿੱਚ ਹੀ ਅੰਦਰਲੇ ਪਾਸੇ ਹੀ ਸਭ ਕੁਛ ਹੈ। ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ। ਤੇਰੇ ਅੰਦਰ ਹੀ ਸਾਰੀ ਸਭ ਵਸਤੂਆਂ, ਸਭ ਕੁਛ, ਜਿਹੜੇ ਸੁੱਖ ਤੈਨੂੰ ਚਾਹੀਦੇ ਨੇ, ਜੋ ਤੂੰ ਲੈਣ ਆਇਆ ਹੈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੇਰੇ ਘਰ 'ਚ ਹੀ ਪਿਆ, ਤੇਰੇ ਅੰਦਰ ਹੀ ਪਿਆ, ਹਿਰਦੇ ਘਰ 'ਚ ਹੀ ਪਿਆ। ਹੁਣ ਇਹ ਗੱਲ ਹੀ ਸਾਨੂੰ ਸਮਝ ਨਹੀਂ ਆਉਂਦੀ ਹੈ, ਇਸ ਚੀਜ਼ ਦਾ ਸਾਨੂੰ ਪਤਾ ਨਹੀਂ ਲੱਗਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ। ਗੁਰੂ ਸਾਹਿਬ ਦੇ ਬਚਨ ਪੜ੍ਹਦੇ ਹਾਂ ਆਪਾਂ ਵੀ ਇੱਥੇ ਕੀ ਕਰਨ ਆਏ ਆ। ਮਹਾਰਾਜ ਕਹਿੰਦੇ ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਤਜ ਅਭਿਮਾਨ ਲਿਹੋ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤਾਂ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜਾ ਘਰ ਤੇਰੇ ਸੌਦਾ ਪਿਆ ਨਾ, ਜਿਸ ਚੀਜ਼ ਨੂੰ ਤੂੰ ਲੈਣ ਵਾਸਤੇ ਆਇਆ ਹੈ, ਲੱਭਣਾ ਕਿੱਥੋਂ? ਤੈਨੂੰ ਸੰਤ ਜਨਾਂ ਦੀ ਸੰਗਤ ਵਿੱਚੋਂ ਲੱਭਣਾ, ਗੁਰੂ ਦੇ ਕੋਲੋਂ ਪ੍ਰਾਪਤੀ ਹੋਣੀ ਹੈ। ਤੇ ਉਹ ਕਿਵੇਂ ਹੋਣੀ ਹੈ? ਨਾਮ ਜਪ ਕੇ। ਖਿਨ ਖਿਨ ਨਾਮ ਸੰਭਾਲੀਐ ਗੁਰਮੁਖ ਪਾਵੈ ਕੋਏ। ਪਾਤਸ਼ਾਹ ਕਹਿੰਦੇ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ, ਖਿਨ ਖਿਨ ਨਾਮ ਸੰਭਾਲੀਐ ਗੁਰਮੁਖ ਪਾਵੈ ਕੋਏ। ਭਈ ਨਾਮ ਸੰਭਾਲ, ਵਾਹਿਗੁਰੂ ਵਾਹਿਗੁਰੂ ਜਪ, ਪਰਮੇਸ਼ਰ ਨੂੰ ਸੰਭਾਲ, ਆਪਣੇ ਅੰਦਰ ਯਾਦ ਕਰ। ਸੰਭਾਲੀਏ ਦਾ ਮਤਲਬ ਯਾਦ ਕਰ, ਤੇ ਗੁਰਮੁਖ ਪਾਵੈ ਕੋਏ, ਗੁਰੂ ਦੀ ਸ਼ਰਨ ਪੈ ਕੇ ਗੁਰੂ ਵਾਲਾ ਬਣ ਕੇ ਫੇਰ ਪ੍ਰਾਪਤੀ ਹੋਣੀ ਹੈ।
ਫੇਰ ਨਾਮ ਲੱਭਣਾ ਤੈਨੂੰ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਨਾਮ ਤੈਨੂੰ ਘਰੋਂ ਹੀ ਲੱਭਣਾ ਹੈ, ਹਿਰਦੇ ਦੇ ਵਿੱਚੋਂ ਹੀ ਲੱਭਣਾ ਹੈ, ਪਰ ਇਹ ਜਿਹੜਾ ਲੱਭਣਾ ਹੈ ਗੁਰੂ ਦੀ ਸ਼ਰਨ ਪੈ ਕੇ। ਗੁਰਮੁਖ ਪਾਵੈ ਕੋਈ, ਗੁਰੂ ਦੀ ਸ਼ਰਨ ਪੈ ਕੇ ਕੋਈ ਪ੍ਰਾਪਤੀ ਕਰਦਾ ਹੈ। ਇਸ ਵਾਸਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਘਰੇ ਹੀ ਹੈ, ਬਾਹਰ ਨਹੀਂ ਹੈ। ਤੈਨੂੰ ਘਰੋਂ ਪ੍ਰਾਪਤੀ ਹੋਣੀ ਹੈ, ਘਰੋਂ ਤੈਨੂੰ ਲੱਭਣਾ ਹੈ। ਇਸ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ, ਆਪਣੇ ਘਰ ਦੀ ਖੋਜ ਕਰ, ਘਰੇ ਲੱਭੇਗਾ। ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਾਨੂੰ ਕਈ ਉਦਾਹਰਨਾਂ ਦੇ ਦੇ ਕੇ ਸਮਝਾਇਆ ਵੀ ਘਰ ਹੈ, ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਮਹਾਰਾਜ ਕਹਿੰਦੇ ਤੇਰੇ ਅੰਦਰ ਨਿਧਾਨ ਹੈ, ਤੇਰੇ ਅੰਦਰ ਖਜ਼ਾਨਾ ਹੈ, ਤੂੰ ਬਾਹਰ ਕਿਉਂ ਲੱਭਦਾ ਫਿਰਦਾ, ਬਾਹਰ ਕਿਉਂ ਭਾਲ ਕਰਦਾ ਫਿਰਦਾ, ਅੰਦਰੋਂ ਲੱਭਣਾ ਤੈਨੂੰ। ਧਰਮ ਦੀ ਸਾਰੀ ਖੋਜ ਜਿਹੜੀ ਹੈ ਉਹ ਅੰਦਰ ਦੀ ਖੋਜ ਹੈ। ਪਦਾਰਥ ਦੀ ਜਿਹੜੀ ਖੋਜ ਹੈ ਉਹ ਬਾਹਰ ਦੀ ਖੋਜ ਹੈ। ਬਾਹਰਲੇ ਬੰਨੇ ਬਾਹਰ ਲੱਭਾਂਗੇ ਪਦਾਰਥ ਲੱਭੇਗਾ, ਅੰਦਰ ਲੱਭਾਂਗੇ ਪਰਮੇਸ਼ਰ ਮਿਲੇਗਾ। ਉਹ ਸੁੱਖ ਜਿਹਨੂੰ ਲੱਭਦੇ ਫਿਰਦੇ ਉਹ ਅੰਦਰ ਲੱਭਣਾ ਹੈ। ਇਸ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਬਾਣੀ ਦੇ ਵਿੱਚ ਆਪਾਂ ਗੁਰੂ ਕੇ ਬਚਨ ਪੜ੍ਹਦੇ ਹਾਂ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ ਜੀਉ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਬਾਹਰ ਲੱਭਿਆ ਉਹ ਦੁਖੀ ਹੋਏ, ਘਰ ਅੰਮ੍ਰਿਤ ਘਟ ਮਾਹੀ ਜੀਉ। ਪਾਤਸ਼ਾਹ ਕਹਿੰਦੇ ਅੰਮ੍ਰਿਤ ਜਿਹੜਾ ਉਹ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਹਨੂੰ ਮਹਾਰਾਜ ਨੇ ਆਖਿਆ ਨਾ, ਉਹ ਅੰਮ੍ਰਿਤ ਨਾਮ ਤੇਰੇ ਅੰਦਰ ਹੈ, ਅੰਦਰਲੇ ਪਾਸਿਓਂ ਲੱਭਣਾ। ਇਹਦੀ ਖੋਜ ਗੁਰੂ ਸਾਹਿਬ ਕਹਿੰਦੇ ਤੂੰ ਅੰਦਰਲੇ ਪਾਸੇ ਕਰ, ਆਪਾਂ ਬਾਹਰਲੇ ਪਾਸੇ ਲੱਭੀ ਜਾਂਦੇ ਹਾਂ, ਆਪਾਂ ਬਾਹਰ ਹੀ ਭਟਕੀ ਜਾਂਦੇ ਹਾਂ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਨਾਮ ਜਪ ਕੇ ਲੱਭਣਾ। ਜਿਵੇਂ ਜਿਵੇਂ ਨਾਮ ਜਪਾਂਗੇ, ਵਾਹਿਗੁਰੂ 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 ਵਾਹਿਗੁਰੂ, ਜਿੰਨਾ ਇਹ ਨਾਮ ਸਿਮਰਨ ਕਰਾਂਗੇ ਓਨਾ ਆਪਾਂ ਛੇਤੀ ਉਸ ਖਜ਼ਾਨੇ ਤੱਕ ਪਹੁੰਚ ਸਕਾਂਗੇ। ਇਹ ਖਜ਼ਾਨੇ ਦੀ ਪ੍ਰਾਪਤੀ ਵਾਸਤੇ ਮਹਾਰਾਜ ਨੇ ਆਖਿਆ ਹੈ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਇਹ ਖਜ਼ਾਨਾ ਜੇ ਲੱਭਣਾ ਹੈ ਤੇ ਮਹਾਰਾਜ ਕਹਿੰਦੇ ਨਾਮ ਜਪ, ਨਾਮ ਤੋਂ ਬਿਨਾਂ ਨਹੀਂ ਤੈਨੂੰ ਲੱਭਣਾ। ਇਸ ਲਈ ਮਹਾਰਾਜ ਕਹਿੰਦੇ ਨਾਮ ਨਿਧਾਨ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ। ਨਾਮ ਦਾ ਜਿਹੜਾ ਖਜ਼ਾਨਾ ਹੈ ਨਾ, ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਮਿਲ ਜਾਂਦਾ ਹੈ ਫਿਰ ਇਹ ਅਖੁੱਟ ਹੈ, ਮੁੱਕਦਾ ਨਹੀਂ ਹੈ, ਇਹ ਕਦੇ ਮੁੱਕਣ ਵਾਲਾ ਨਹੀਂ। ਪਰ ਵੱਡੇ ਭਾਗਾਂ ਦੇ ਨਾਲ, ਬੜੀ ਵੱਡੀ ਕਿਸਮਤ ਨਾਲ ਕਈਆਂ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਮਿਲਦਾ ਹੈ। ਇਸ ਕਰਕੇ ਸਤਿਗੁਰਾਂ ਨੇ ਰਹਾਉ ਦੀ ਪੰਕਤੀ ਜਿਹੜੀ ਆਪਾਂ ਸਰਵਣ ਕੀਤੀ ਪਿੱਛੇ, ਮੇਰੇ ਮਨ ਤਜ ਨਿੰਦਾ ਹਉਮੈ ਹੰਕਾਰ, ਹਰ ਜੀਉ ਸਦਾ ਧਿਆਇ ਕੋ ਗੁਰਮੁਖ ਏਕੰਕਾਰ। ਮਹਾਰਾਜ ਨੇ ਆਖਿਆ ਵੀ ਨਿੰਦਾ ਹਉਮੈ ਹੰਕਾਰ ਇਹ ਛੱਡ ਦੇ ਤੇ ਵਾਹਿਗੁਰੂ ਵਾਹਿਗੁਰੂ ਜਪਣਾ ਕਰ ਗੁਰੂ ਦੀ ਸ਼ਰਨ ਪੈ ਕੇ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਜਨ ਹਨ ਉਹਨਾਂ ਦੇ ਮੁਖ ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਦੇ ਮੁਖ ਉਜਲੇ ਹੁੰਦੇ ਨੇ, ਇੱਥੇ ਵੀ ਤੇ ਉੱਥੇ ਵੀ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਭਜਨ ਆਪਾਂ ਮਹਾਰਾਜ ਦੇ ਪੜ੍ਹਦੇ, ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ, ਹਲਤ ਪਲਤ ਸੁਖ ਪਾਏਂਦੇ ਜਪ ਜਪ ਹਿਰਦੈ ਮੁਰਾਰ। ਕਹਿੰਦੇ ਹਿਰਦੇ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਪ ਕੇ ਉਹ ਜੀਵ ਜਿਹੜੇ ਨੇ ਗੁਰਮੁਖ ਜਨ ਹਲਤ ਪਲਤ ਯਾਨੀ ਲੋਕ ਤੇ ਪਰਲੋਕ ਵਿੱਚ ਸੁਖ ਪਾਉਂਦੇ ਹਨ। ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ। ਗੁਰ ਸ਼ਬਦ ਦੀ ਵਿਚਾਰ ਕਰਕੇ ਮਹਾਰਾਜ ਕਹਿੰਦੇ ਉਹਨਾਂ ਨੇ ਆਪਣੇ ਹਿਰਦੇ ਘਰ ਦੇ ਵਿੱਚ ਹੀ ਮਹਿਲ ਪਾਇਆ। ਮਹਿਲ ਪਾਇਆ ਮਤਲਬ ਉਹ ਜਿਹੜਾ ਮਹਿਲੀ ਪਰਮੇਸ਼ਰ ਹੈ ਉਹਦੀ ਪ੍ਰਾਪਤੀ ਕਰ ਲਈ, ਆਪਣੇ ਘਰ ਹੀ ਮਹਿਲ ਪਾ ਲਿਆ, ਆਪਣੇ ਘਰ ਹੀ ਉਹ ਥਾਂ ਲੱਭ ਲਿਆ ਜਿੱਥੇ ਪਰਮਾਤਮਾ ਦਾ ਨਿਵਾਸ ਹੈ। ਸਤਿਗੁਰ ਤੇ ਜੋ ਮੂੰਹ ਫੇਰੇ ਮੱਥੇ ਤਿੰਨ ਕਾਲੇ। ਮਹਾਰਾਜ ਕਹਿੰਦੇ ਸਤਿਗੁਰ ਤੇ ਜੋ ਮੂੰਹ ਫੇਰੈ, ਜਿਨ੍ਹਾਂ ਨੇ ਗੁਰੂ ਵੱਲੋਂ ਮੂੰਹ ਫੇਰ ਲਿਆ, ਜਿਹੜੇ ਮੂੰਹ ਫੇਰਨ ਦਾ ਮਤਲਬ ਹੈ ਜਿਹੜੇ ਗੁਰੂ ਦੇ ਬਚਨ ਨੂੰ ਮੰਨਦੇ ਨਹੀਂ, ਜਿਹੜੇ ਗੁਰੂ ਦੇ ਬਚਨ ਦੀ ਕਮਾਈ ਨਹੀਂ ਕਰਦੇ, ਮਹਾਰਾਜ ਕਹਿੰਦੇ ਮੱਥੇ ਤਿੰਨ ਕਾਲੇ, ਉਹ ਕਾਲੇ ਮੱਥੇ ਵਾਲੇ ਨੇ, ਯਾਨੀ ਭ੍ਰਿਸ਼ਟੇ ਹੋਏ ਲੋਕ ਨੇ ਉਹ। ਜਿਹੜੇ ਗੁਰੂ ਵਾਲੇ ਨਹੀਂ ਬਣਦੇ, ਜਿਹੜੇ ਗੁਰੂ ਦੇ ਬਚਨ ਨਹੀਂ ਮੰਨਦੇ, ਉਹ ਭ੍ਰਿਸ਼ਟੇ ਹੋਏ ਨੇ, ਜਿਹੜੇ ਸਤਿਗੁਰੂ ਦੇ ਨਹੀਂ ਬਣੇ।
ਗੁਰੂ ਦੇ ਬਚਨ ਜਿਨ੍ਹਾਂ ਸੁਣੇ ਹੀ ਨਹੀਂ, ਜਿਨ੍ਹਾਂ ਨੇ ਗੁਰੂ ਵੱਲੋਂ ਮੂੰਹ ਫੇਰਿਆ ਹੋਇਆ ਹੈ। ਸਤਿਗੁਰ ਤੇ ਜੋ ਮੂੰਹ ਫੇਰੈ ਮੱਥੇ ਤਿਨ ਕਾਲੇ, ਅਨ ਦਿਨ ਦੁੱਖ ਕਮਾਵਦੇ ਨਿਤ ਜੋਹੇ ਜਮ ਜਾਲੇ। ਮਹਾਰਾਜ ਕਹਿੰਦੇ ਅਨ ਦਿਨ ਦੁੱਖ ਕਮਾਵਦੇ, ਅਨ ਦਿਨ ਹੁੰਦਾ ਦਿਨ ਤੇ ਰਾਤ, ਦਿਨ ਰਾਤ ਦੁੱਖਾਂ ਦੇ ਵਿੱਚ ਹੀ ਉਹਨਾਂ ਦੀਆਂ ਜੋ ਸਮਾਂ ਬਤੀਤ ਹੁੰਦਾ ਹੈ। ਤੇ ਇਸ ਪ੍ਰਕਾਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਦਾ ਉਹ ਜਮਾਂ ਦੇ ਜਾਲ ਦੇ ਵਿੱਚ ਫਸੇ ਰਹਿੰਦੇ ਨੇ ਤੇ ਜਮਾਂ ਦੇ ਵਸ ਪਏ ਹੋਏ ਵਾਰ-ਵਾਰ ਜੰਮਦੇ ਮਰਦੇ ਜੰਮਦੇ ਮਰਦੇ ਰਹਿੰਦੇ ਨੇ, ਉਹਨਾਂ ਨੂੰ ਕੋਈ ਸੁੱਖ ਨਹੀਂ। ਸੁਪਨੈ ਸੁੱਖ ਨਾ ਦੇਖਣੀ ਬਹੁ ਚਿੰਤਾ ਪਰਜਾਲੇ। ਮਹਾਰਾਜ ਕਹਿੰਦੇ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਸੁਪਨੇ 'ਚ ਵੀ ਸੁੱਖ ਨਹੀਂ ਕਦੀ ਵੇਖਿਆ। ਜਿਹੜੇ ਗੁਰੂ ਤੋਂ ਜਿਨ੍ਹਾਂ ਨੇ ਮੂੰਹ ਫੇਰਿਆ ਨਾ, ਜਿਹੜੇ ਗੁਰੂ ਵਾਲੇ ਨਹੀਂ ਬਣੇ, ਜਿਹੜੇ ਗੁਰੂ ਦੀ ਸ਼ਰਨ ਨਹੀਂ ਪਏ, ਪਾਤਸ਼ਾਹ ਕਹਿੰਦੇ ਸੁਪਨੇ ਸੁੱਖ ਨਾ ਦੇਖਣੀ, ਉਹਨਾਂ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਵੇਖਿਆ। ਬਹੁਤ ਚਿੰਤਾ ਪਰਜਾਲੇ, ਕਹਿੰਦੇ ਚਿੰਤਾ ਦੀ ਅੱਗ ਦੇ ਵਿੱਚ ਉਹ ਸੜਦੇ ਹੀ ਰਹਿੰਦੇ, ਹਰ ਵੇਲੇ ਚਿੰਤਾ, ਹਰ ਵੇਲੇ ਚਿੰਤਾ, ਹਾਏ ਕੀ ਬਣੂਗਾ, ਕੱਲ੍ਹ ਕੀ ਹੋਏਗਾ, ਕਿਵੇਂ ਬਣੇਗਾ। ਚਿੰਤਾ ਮਨੁੱਖ ਬਹੁਤ ਜ਼ਿਆਦਾ ਕਰਦਾ, ਲੋਕ ਚਿੰਤਾ ਦੇ ਵਿੱਚ ਹੀ ਸੜਦੇ ਰਹਿੰਦੇ ਆ। ਚਿੰਤਾ ਕਾਹਦੀ ਹੈ? ਆਉਣ ਵਾਲੇ ਸਮੇਂ ਦੀ। ਹਰ ਵੇਲੇ ਸਾਡਾ ਜਿਹੜਾ ਮਨ ਆ ਉਹ ਇਸੇ ਦੇ ਵਿੱਚ ਹੀ ਲੱਗਾ ਰਹਿੰਦਾ ਆ, ਆਉਣ ਵਾਲੇ ਸਮੇਂ ਦੀ ਚਿੰਤਾ ਤੇ ਜਿਹੜਾ ਸਮਾਂ ਬੀਤ ਗਿਆ ਹੈ ਉਹਦੇ ਪਛਤਾਵੇ, ਉਹਦੇ ਬਾਰੇ ਸੋਚਦੇ ਰਹਿੰਦੇ ਹਾਂ ਵੀ ਜਿਹੜਾ ਸਮਾਂ ਬੀਤ ਗਿਆ, ਜਿਹੜਾ ਲੰਘ ਗਿਆ, ਉਹਦੇ ਬਾਰੇ ਸੋਚ ਸੋਚ ਕੇ ਪਛਤਾਵਾ ਕਰਦੇ ਰਹਿੰਦੇ ਹਾਂ ਤੇ ਜਿਹੜਾ ਸਮਾਂ ਆਉਣ ਵਾਲਾ ਉਹਦੀ ਚਿੰਤਾ ਕਰਦੇ ਰਹਿੰਦੇ ਹਾਂ ਵੀ ਹਾਏ ਕੱਲ੍ਹ ਕੀ ਹੋਏਗਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਸੁਪਨੇ ਸੁੱਖ ਨਾ ਦੇਖਣੀ ਬਹੁਤ ਚਿੰਤਾ ਪਰਜਾਲੇ। ਮਹਾਰਾਜ ਅੱਗੇ ਕਿਰਪਾ ਕਰਦੇ, ਸਭਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੇ, ਕਹਿਣਾ ਕਿਛੂ ਨਾ ਜਾਵਈ ਜਿਸ ਭਾਵੈ ਤਿਸ ਦੇ। ਸਾਰੇ ਜੀਆਂ ਦਾ ਭਾਈ ਦਾਤਾ ਇੱਕੋ ਹੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ, ਗਣਤ ਭਰੇ ਭੰਡਾਰ। ਆਪੇ ਬਖਸ਼ ਕਰੇ, ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ, ਆਪੇ ਹੀ ਸਾਰਿਆਂ ਤੇ ਉਹ ਬਖਸ਼ਿਸ਼ਾਂ ਕਰਨ ਵਾਲਾ ਹੈ, ਸਭ ਤੇ ਬਖਸ਼ਿਸ਼ਾਂ ਉਹ ਹੀ ਕਰਦਾ ਹੈ, ਉਹ ਹੀ ਦੇਣ ਵਾਲਾ ਹੈ। ਤੂੰ ਚਿੰਤਾ ਕਿਉਂ ਕਰਦਾ? ਕਹਿਣਾ ਕਿਛੂ ਨਾ ਜਾਵਈ ਜਿਸ ਭਾਵੈ ਤਿਸ ਦੇ। ਮਹਾਰਾਜ ਕਹਿੰਦੇ ਕੁਝ ਕਿਹਾ ਨਹੀਂ ਜਾ ਸਕਦਾ ਉਹਦੀ ਕਰਨੀ ਦੇ ਬਾਰੇ ਵੀ ਉਹ ਕਿਰਪਾ ਕਰਦਾ ਹੈ ਜਿਨ੍ਹਾਂ ਦੇ ਉੱਤੇ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪਾ ਕੇ ਉਹਨਾਂ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਕੇ ਉਹਨਾਂ ਦੇ ਅੰਦਰ ਨਾਮ ਵਸਾ ਦਿੰਦਾ ਹੈ ਤੇ ਸਾਰੀਆਂ ਦਾਤਾਂ ਉਹਨਾਂ ਨੂੰ ਬਖਸ਼ ਦਿੰਦਾ ਹੈ। ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਏ। ਮਹਾਰਾਜ ਕਿਰਪਾ ਕਰਦੇ ਨੇ, ਹੇ ਨਾਨਕ, ਉਹਦੀ ਮਿਹਰ ਦੇ ਨਾਲ ਗੁਰੂ ਦੀ ਸ਼ਰਨ ਪਿਆ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾਪ ਹੋ ਜਾਂਦਾ। ਵਾਹਿਗੁਰੂ ਕਿਰਪਾ ਕਰੇ ਤੇ ਗੁਰੂ ਦੀ ਸ਼ਰਨ ਪਾ ਦਿੰਦਾ ਹੈ, ਤੇ ਜਿਹੜਾ ਗੁਰੂ ਦੀ ਸ਼ਰਨ ਪੈ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਨਾਲ ਮਿਲ ਪੈਂਦਾ, ਉਹਦਾ ਮੇਲ ਪਰਮੇਸ਼ਰ ਦੇ ਨਾਲ ਹੋ ਜਾਂਦਾ ਹੈ। ਇਸ ਪ੍ਰਕਾਰ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸ੍ਰੀ ਰਾਗ ਦੇ ਵਿੱਚ ਇਹ ਪਾਵਨ ਪਵਿੱਤਰ ਸ਼ਬਦ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਸਾਨੂੰ ਉਪਦੇਸ਼ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਦੇ ਨਾਲ ਜੁੜਨ ਦਾ, ਕਿ ਉਹ ਪਰਮੇਸ਼ਰ ਦੇ ਨਾਲ ਹੇ ਭਾਈ ਜੁੜਨਾ ਕਰ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਵਾਸਤੇ ਤੈਨੂੰ ਇਹ ਜੀਵਨ ਮਿਲਿਆ ਹੈ ਤੇ ਉਹਦੀ ਬੰਦਗੀ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲ ਕਰ। ਇਹ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਸੋ ਇਸ ਤੋਂ ਅੱਗੇ ਸ਼ਬਦ ਦੀ ਵਿਚਾਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਕੱਲ੍ਹ ਅੱਗੇ ਦੀਵਾਨ 'ਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।